ਨਾ ਮੈਂ ਜਾਣਾ, ਨਾ ਮੈਂ ਧਿਆਣਾ, ਨਾ ਮੈਂ ਕੋਈ ਵੀ ਵਿਦਵਾਨਾ। ਗੁਰੂ ਦੀ ਬਾਣੀ ਸੁਣੀ ਤੇ ਸਮਝੀ, ਗੁਰੂ ਦੀ ਬਾਣੀ ਸੁਣੀ ਤੇ ਸਮਝੀ, ਅੰਦਰ ਬੈਠਾ ਰਿਹਾ ਨਿਧਾਨਾ। ਸਤਸੰਗ ਵਿੱਚ ਰਾਧਾ ਸੁਆਮੀ ਜੀ, ਰੰਗ ਪਿਆਇਆ ਨਿਰਵਾਣਾ। ਮੈਂ ਗਿਆਨੀ ਨਹੀਂ, ਪਰ ਆਤਮਾ ਹੋ ਗਈ ਆਤਮ ਵਲੀਨ ਧਿਆਨਾ, ਆਤਮ ਵਲੀਨ ਧਿਆਨਾ। ਤਾਂ ਹੀ ਲਿਖਾਂ ਹਰੇਕ ਇੱਕ ਪੰਕਤੀ, ਤਾਂ ਹੀ ਲਿਖਾਂ ਹਰੇਕ ਇੱਕ ਪੰਕਤੀ, ਕਰਾਂ ਬੇਨਤੀ ਦਿਆਲ ਸਹਾਏ। ਤਾਂ ਹੀ ਲਿਖਾਂ ਹਰੇਕ ਪੰਕਤੀ, ਕਰਾਂ ਧਿਆਨਾ ਦਿਆਲ ਸਹਾਏ। ਰਾਧਾ ਸੁਆਮੀ ਜੀ ਸਦਾ ਮੇਰੇ ਅੰਗ ਸੰਗ, ਤੁਸੀਂ ਹੀ ਮੇਰੀ ਪੜ੍ਹਾਈ ਕਮਾਈ, ਤੁਸੀਂ ਹੀ ਮੇਰੀ ਪੜ੍ਹਾਈ ਕਮਾਈ। ਰਾਧਾ ਸੁਆਮੀ ਜੀ ਕਰ ਸਹਾਏ, ਮੈਂ ਇਹ ਪੰਕਤੀ ਦੇ ਬਣਾਈ, bol ਅਨਮੋਲ ਚ ਕਹਿ ਸੁਣਾਈ। ਕਰਾਂ ਬੇਨਤੀ ਰਾਧਾ ਸੁਆਮੀ, ਦੋ ਕਰ ਜੋੜੀ, ਅਰਜ ਸੁਣੋ ਰਾਧਾ ਸੁਆਮੀ, ਅਰਜ ਸੁਣੋ।
ਆਪ ਵੇ ਸੱਦ ਲੈ ਕੋਲ ਮੈਨੂੰ, ਵੇ ਨਾ ਰੋਲ ਮੈਨੂੰ।